ਵੇਖੀਂ ਟੌਰ ਜੱਟਾਂ ਦੀ ਕਦੇ ਕੁੜੇ ਪਿੰਡ ਆ ਕੇ ਨੀ, ਰੱਖਦੇ ਚਾਦਰਾ ਸ਼ੌਂਕੀ।
ਆਹ ਦੇਖ ਲਓ ਦੋਸਤੋ, ਪੰਜਾਬੀਆਂ ਦਾ ਹਾਲ, ਵਿਆਹ ਦੇ ਵਿੱਚ ਭਰ ਦਿੱਤੀ ਨੋਟਾਂ ਦੇ ਨਾਲ ਧਰਤੀ। ਜਿੱਥੇ ਕਿ ਦੋਸਤੋ, ਇਸ ਮੁੰਡੇ ਨੇ ਫੁਕਰਪੁਣੇ ਦੇ ਵਿੱਚ ਉਡਾ ਦਿੱਤੇ ਆਪਣੇ ਭਰਾ ਦੇ ਵਿਆਹ ਉੱਤੇ ਲੱਖਾਂ ਹੀ ਨੋਟ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਦੋਸਤੋ, ਕਿਵੇਂ ਪੰਜਾਬੀਆਂ ਨੇ ਨੋਟਾਂ ਦੀ ਲਿਆ ਦਿੱਤੀ ਨ੍ਹੇਰੀ। ਜਿੱਥੇ ਕਿ ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿਵੇਂ ਧਰਤੀ ਉੱਪਰ ਨੋਟ ਹੀ ਨੋਟ ਕਰ ਦਿੱਤੇ। ਬੇਸ਼ੱਕ ਦੋਸਤੋ, ਪੰਜਾਬੀਆਂ ਦਿਨ ਬੇਹੱਦ ਚਾਅ ਹੁੰਦਾ ਹੈ, ਜਿੱਥੇ ਕਿ ਦੋਸਤੋ, ਵਿਆਹ ਵਾਲੇ ਦਿਨ ਪੰਜਾਬੀ ਆਪਣਾ ਹੋਸ਼ ਵੀ ਉਡਾ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਇੱਕ ਦਸਾਂ ਨੌਹਾਂ ਦੀ ਕਮਾਈ, ਆਪਣੇ ਬਾਪ ਦੀ ਕੀਤੀ ਹੋਈ ਕਮਾਈ ਨੂੰ ਕਿਵੇਂ ਵਿਆਹ ਦੇ ਵਿੱਚ ਉਡਾ ਰਹੇ ਨੇ। ਜਿੱਥੇ ਕਿ ਦੋਸਤੋ, ਇਹ ਵੀਡੀਓ ਵਿਦੇਸ਼ਾਂ ਦੇ ਵਿੱਚੋਂ ਵਸਦੇ ਪੰਜਾਬੀ ਜੋ ਜਦੋਂ ਪੰਜਾਬ ਆਉਂਦੇ ਹਨ ਵਿਆਹ, ਤਾਂ ਫਿਰ ਉਹ ਆਪਣੇ ਸਕੇ ਭੈਣ ਭਰਾਵਾਂ ਦੇ ਵਿਆਹ ਦੇ ਵਿੱਚ ਇੱਦਾਂ ਹੀ ਸੁੱਟਦੇ ਹਨ ਨੋਟ। ਜਿੱਥੇ ਕਿ ਦੋਸਤੋ, ਇਹੋ ਜਿਹੇ ਵੀਡੀਓ ਦੇਖ ਕੇ ਹਰ ਇੱਕ ਬੰਦੇ ਦਾ ਦਿਲ ਕੰਬ ਜਾਂਦਾ ਹੈ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ।